ਬਠਿੰਡਾ ਦੇ ਗਿਆਨੀ ਜੈਲ ਸਿੰਘ ਕਾਲਜ ਦੇ ਨੇੜਿਓਂ ਕਰੋਲਾ ਕਾਰ ਦੇ ਵਿੱਚ ਭੁੱਕੀ ਲਿਆਉਂਦੇ ਚਾਰ ਕੀਤੇ ਗ੍ਰਿਫਤਾਰ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰ ਕੀਤੇ ਗਏ ਬੰਦ ਹਵਾਲਾਤ। ਮੰਗਲਵਾਰ ਨੂੰ ਤਿੰਨ ਵਜੇ ਦੇ ਲਗਭਗ ਡੀਐਸਪੀ ਕੁਲਦੀਪ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਗਿਆਨੀ ਜੈਲ ਸਿੰਘ ਕਾਲਜ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇੱਕ ਕਰੋਲਾ ਕਾਰ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਤਲਾਸ਼ੀ ਦੌਰਾਨ ਅਠੱਤੀ ਕਿਲੋ ਚਾਰ ਸੌ ਗ੍ਰਾਮ ਭੁੱਕੀ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰ ਚਾਰ ਵਿਅਕਤੀਆਂ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਨਾਂ ਤੋਂ ਹੋਰ ਵੀ ਅੱਗੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਅਸੀਂ ਹੁਣ ਦਿਖਾ ਰਹੇ ਹਾਂ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇਨ- ਇਹਨਾਂ ਨੂੰ ਅਠੱਤੀ ਕਿਲੋ ਚਾਰ ਸੌ ਗ੍ਰਾਮ ਭੁੱਕੀ ਸਮੇਤ ਚਾਰ ਵਿਅਕਤੀਆਂ ਨੂੰ ਇੱਥੇ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਕੁਲਦੀਪ ਸਿੰਘ ਬਰਾੜ।
ਹਾਂਜੀ
ਸਰ, ਕੀ ਮਾਮਲਾ ਜਿਹੜੇ ਭੁੱਕੀ ਵਾਲੇ ਫੜੇ ਨੇ?
ਕੱਲ ਸਾਡੇ ਚੌਂਕੀ ਇੰਚਾਰਜ ਵਰਧਮਾਨ ਨੇ ਸਮੇਤ ਪੁਲਿਸ ਪਾਰਟੀ ਡੱਬਵਾਲੀ ਰੋਡ ਤੇ ਨੇੜੇ ਗਿਆਨੀ ਜੈਲ ਸਿੰਘ ਕਾਲਜ ਨਾਕਾਬੰਦੀ ਕੀਤੀ ਹੋਈ ਸੀਗੀ। ਇਸ ਦੌਰਾਨ ਉੱਥੋਂ ਇੱਕ ਡੱਬਵਾਲੀ ਸਾਈਡ ਤੋਂ ਕੋਈ ਇਹਨਾਂ ਨੇ ਇੱਕ ਕਾਰ ਨੂੰ ਰੋਕਿਆ। ਜਦੋਂ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਉਹ ਚੋਂ ਭੁੱਕੀ ਚੋਰਾ ਪੋਸਤ ਬਰਾਮਦ ਹੋਇਆ, ਜੋ ਅਸੀਂ ਇਹ ਅਠੱਤੀ ਕਿਲੋ ਚਾਰ ਸੌ ਗ੍ਰਾਮ ਰਿਕਵਰੀ ਕੀਤੀ ਆ। ਚਾਰ ਬੰਦੇ ਫੜੇ ਆ ਉਹਦੇ ਵਿੱਚ।
ਕਿੱਥੋਂ ਲੈ ਕੇ ਆਏ ਸੀ ਜੀ? ਕਿੱਥੇ ਲੈ ਕੇ ਜਾਣਾ?
ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਇੱਕ ਰਾਜਸਥਾਨ ਦਾ ਕਹਿੰਦੇ ਵੀ ਰਾਜਸਥਾਨ ਤੋਂ ਲੈ ਕੇ ਆਏ ਸੀਗੇ ਤੇ ਇਹਨਾਂ ਨੇ ਇੱਥੇ ਬਠਿੰਡੇ ਦੇ ਆਸੇ-ਪਾਸੇ ਹੀ ਥੋੜਾ ਥੋੜਾ ਕਰਕੇ ਵੇਚਣਾ ਸੀ।
ਪਹਿਲਾਂ ਵੀ ਇਹਨਾਂ ਦਾ ਕਿਸ ਤਰ੍ਹਾਂ ਰਿਕਾਰਡ ਹੈ? ਹੈ ਮੁਲਾਜ਼ਮ ਨੇ?
ਨਹੀਂ, ਪਹਿਲਾਂ ਹਲੇ ਅਸੀਂ ਰਿਕਾਰਡ ਇਹਨਾਂ ਦਾ ਵੈਰੀਫਾਈ ਕਰ ਰਹੇ ਹਾਂ।
ਇਹ ਸਰ ਕਿੱਥੋਂ ਦੇ ਨੇ?
ਕਿੱਥੋਂ ਦੇ ਰਹਿਣ ਵਾਲੇ? ਬੰਦੇ ਲੋਕਲ ਹੀ ਹੈ ਇੱਥੋਂ ਦੇ।
ਇਹ ਕੰਮ ਧੰਦਾ ਕੀ ਕਰਦੇ ਆ ਕੋਈ?
ਇਹ ਦੋ ਬੰਦੇ ਦੇ ਵਿੱਚ ਇੱਕ ਜੱਸੀ ਪਾਉ ਵਾਲੀ ਦਾ ਤੇ ਇੱਕ ਹੈਗਾ ਖੜਕ ਸਿੰਘ ਵਾਲੇ ਦਾ, ਪਰ ਇੱਥੇ ਕਿਰਾਏ ਤੇ ਰਹਿੰਦੇ ਆ। ਇੱਥੇ ਦੇ ਆਪਣਾ ਸ਼ਹਿਰ ਦੇ ਵਿੱਚ ਕਿਰਾਏ ਤੇ ਰਹਿ ਕੇ ਬਸ ਇਹੀ ਕੰਮ ਕਰਦੇ ਆ, ਹੋਰ ਇਹਨਾਂ ਕੀ, ਵਿਹਲੇ ਹੈਗੇ ਆ।
ਤੇ ਰਿਮਾਂਡ ਵੀ ਹਾਸਲ ਕੀਤੇ ਜਾਣਗੇ?
ਹਾਂ, ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਕਾਰ ਕਿਹੜੀ ਹੈ ਸਰ?
ਕਰੋਲਾ ਕਾਰ ਆ ਜਿਹੜੀ ਫੜੀ ਹੈ।
ਕੀ ਕਹਿਣਾ ਚਾਹੋ ਸਰ, ਆਪਾਂ ਜਿਹੜੀ ਜਿਹੜੀ ਇਸ ਤਰ੍ਹਾਂ ਦੀ ਆਪਾਂ ਕਾਰੋਬਾਰ ਕਰਦੇ ਨਸ਼ਾ ਤਸਕਰ, ਪੁਲਿਸ ਵੱਲੋਂ ਕਿਸ ਤਰ੍ਹਾਂ ਸਖਤੀ ਕੀਤੀ ਗਈ ਹੈ?
ਇਹ ਬਹੁਤ ਗਲਤ ਕੰਮ ਹੈ ਜਿਹੜਾ ਇਹ ਬੰਦਾ ਪੈਸੇ ਦੇ ਲਾਲਚ ਵਿੱਚ ਆ ਕੇ ਗਾਂਹ ਅਗਲੀ ਪੀੜ੍ਹੀਆਂ ਨੂੰ ਵੀ ਖਰਾਬ ਕਰ ਰਿਹਾ, ਬੱਚ- ਬੱਚਿਆਂ ਦਾ ਭਵਿੱਖ ਵੀ ਖਰਾਬ ਕਰ ਰਿਹਾ। ਹਰ ਇੱਕ ਬੰਦੇ ਨੂੰ ਇਹ ਤੋਂ ਸੁਧਰ ਜਾਣਾ ਚਾਹੀਦਾ ਹੈ। ਬਾਕੀ ਅਸੀਂ ਇਹਦੇ ਵਿੱਚ ਕੋਸ਼ਿਸ਼ ਵੀ ਕਰ ਰਹੇ ਹਾਂ ਵੀ ਕਿ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਅਹ ਨਸ਼ਾ ਵੇਚਣ ਵਾਲੇ, ਇਹਨਾਂ ਨੂੰ ਕਾਬੂ ਕੀਤਾ ਜਾਵੇ। ਇਹਨਾਂ ਤੇ ਸਖਤੀ ਵੀ ਕਰ ਰਹੇ ਹਾਂ।
ਤੇ ਸਰ, ਜਿਹੜੇ ਕੋਈ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਪੁਲਿਸ ਦਾ ਸਹਿਯੋਗ ਉਹਨਾਂ ਜਿਹੜੇ ਕੋਈ ਪੁਲਿਸ ਨੂੰ
ਹਾਂ ਹਾਂ ਜ਼ਰੂਰ ਦ- ਦੱਸਣਾ ਚਾਹੀਦਾ ਹੈ। ਇਹ ਇੱਕ ਭਲਾਈ ਵਾਲਾ ਕੰਮ ਹੀ ਹੈ। ਤੁਸੀਂ ਜਿਹੜਾ ਵੀ ਬੰਦਾ ਕੋਈ ਜਾਣਕਾਰੀ ਦੇਊਗਾ, ਉਹਦਾ ਨਾਂ ਪਤਾ ਗੁਪਤ ਰੱਖਿਆ ਜਾਊਗਾ ਤੇ ਪੁਲਿਸ ਉਹਦੇ ਉੱਤੇ ਬਕਾਇਦਾ ਕਾਰਵਾਈ ਕਰੂਗੀ।
ਪ੍ਰਾਪਰਟੀਆਂ ਵੀ ਜਿੱਥੇ ਸੀਲ ਕੀਤੀ ਜਾ ਰਹੀ ਹੈ?
ਪ੍ਰਾਪਰਟੀਆਂ ਵੀ ਇਹਨਾਂ ਦੀਆਂ ਫਰੀਜ਼ ਕੀਤੀਆਂ ਜਾ ਰਹੀਆਂ। ਜਿੰਨੇ ਵੀ ਸਮਗਲਰ ਹੈਗੇ, ਸਭ ਦੀਆਂ ਪ੍ਰਾਪਰਟੀਆਂ ਆ ਜੋ ਫਰੀਜ਼ ਕੀਤੀਆਂ ਜਾਣਗੀਆਂ।
ਠੀਕ ਹੈ।